ਔਖੀ ਹੁੰਦੀ ਸੀਗੀ।
ਠੀਕ ਹੈ ਜੀ।
ਉਹ ਹੁਣ ਆਪਾਂ ਸਾਰਾ ਕੰਮ ਕੱਢਤਾ।
ਅੱਛਾ ਜੀ।
ਠੀਕ ਹੈ, ਫਾਲਤੂ ਜਿਹੜੇ ਐਂਡ ਸੀਗੇ ਉਹ ਉਹ ਸਭ ਕੱਢਤੇ ਆਪਾਂ।
ਠੀਕ ਹੈ ਜੀ।
ਹੁਣ ਆਪਾਂ ਇਹਨੂੰ ਗੱਡੀ ਨੂੰ ਕੀਤਾ ਹੈ ਸੈਮੀ ਪਾਵਰ।
ਸੈਮੀ ਪਾਵਰ ਕਰਤਾ ਇਹਨੂੰ।
ਪਾਵਰ ਤਾਂ ਨਹੀਂ ਕੀਤਾ, ਜੇ ਤੁਸੀਂ ਪਾਵਰ ਕਰਦੇ ਹੋ ਤਾਂ ਕੰਪਲਿਕੇਸ਼ਨ ਆਉਂਦੀ ਨੇ। ਉਹਦੇ ਲਈ ਤੁਹਾਨੂੰ ਇੱਕ ਪੰਪ ਲਾਣਾ ਪੈਂਦਾ ਹੈ ਜੇ ਤੁਸੀਂ ਪਾਵਰ ਕਰਦੇ ਹੋ, ਪੰਪ ਨੂੰ ਸਪਲਾਈ ਦੇਣੀ ਪੈਂਦੀ ਹੈ।
ਅੱਛਾ ਜੀ। ਠੀਕ ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ, ਜੇ ਤੁਸੀਂ ਇਲੈਕਟ੍ਰਿਕ ਕਰਦੇ ਹੋ ਤਾਂ ਇਲੈਕਟ੍ਰਿਕ ਕਰਨ ਲਈ ਵੀ ਤੁਹਾਨੂੰ ਇਲੈਕਟ੍ਰਿਕ ਮੋਟਰ ਲਾਣੀ ਪੈਂਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਇਹ ਹੁਣ ਅਸੀਂ ਉਹ ਸਾਰੀ ਕੰਪਲਿਕੇਸ਼ਨ ਨਾ ਹੋਣ ਕਰਕੇ ਅਸੀਂ ਸੋਚਿਆ ਵੀ ਅਸੀਂ ਸਟੀਅਰਿੰਗ ਵਧੀਆ ਵੀ ਹੋ ਜੇ, ਸਮੂਥ ਹੋ ਜੇ ਤੇ ਇਹ ਬਾਹਲੀ ਕਟਿੰਗ ਫਟਿੰਗ ਨਾ ਕਰਨੀ ਪੈਣ।
ਹੂੰ ਹੂੰ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ, ਰੈਲਾ ਹੋ ਗਿਆ ਹਨਾ ਹੁਣ ਹੱਥ ਦੇ ਹੱਥ ਨਾਲ ਘੁੰਮਦਾ ਪਿਆ ਹਨਾ।
ਇਹ ਸਟੀਅਰਿੰਗ ਹੁਣ ਬਹੁਤ ਰੈਲਾ ਹੋ ਗਿਆ। ਹਾਂ, ਇਹ ਤੁਸੀਂ ਉਂਗਲ ਨਾਲ ਘੁਮਾ ਸਕਦੇ ਹੋ।
ਠੀਕ ਹੈ ਜੀ, ਉਂਗਲ ਨਾਲ ਘੁਮਾ ਸਕਦੇ ਹਾਂ, ਪਾਵਰ ਵਾਂਗੂ ਹੀ ਹੋ ਗਿਆ ਮੰਨ ਕੇ ਚੱਲੋ, ਸੈਮੀ ਪਾਵਰ ਕਹਿ ਦਿੰਦੇ ਆ, ਖਰਚਾ ਵੀ ਘੱਟ ਹੋਏਗਾ ਪਾਵਰ ਨਾਲੋਂ।
ਠੀਕ ਹੈ, ਇਹ ਸੈਮੀ ਪਾਵਰ ਕਹਿੰਦੇ ਇਹਨੂੰ। ਹਾਂ, ਖਰਚਾ
ਸਾਰਿਆਂ ਦਾ ਸਵਾਗਤ ਹੈ ਜੀ ਆਪਣੇ YouTube channel ਤੇ Facebook page ਤੇ। ਅੱਜ ਆਪਾਂ ਖੜ੍ਹੇ ਜੀ ਫਤਿਹਾਬਾਦ ਸ਼ਹਿਰ ਤੋਂ ਬਾਹਰ ਆਣ ਕੇ ਨਾ ਇੱਕ ਸ਼ਾਪ ਹੈ ਤੇ ਨਾਲ ਇਹਦੇ ਹੈਗੀ ਆ ਆਪਣੇ ਪੈਲਸ ਹੈ, ਪੈਲਸ ਦੇ ਨਾਲ ਸ਼ਾਪ। ਠੀਕ ਹੈ, ਬਾਈ ਨਾਲ ਕਰਦੇ ਗੱਲਬਾਤ। ਇਹਦੇ ਵਿੱਚ ਨਾ ਗੱਡੀ 'ਚ ਇੱਕ ਫੀਚਰ ਪਾਤਾ ਇਹਨਾਂ ਨੇ, ਜਿਹੜੀ ਕਟਾਈ ਬਾਹਲੀ ਔਖੀ ਹੁੰਦੀ ਸੀ ਪਹਿਲਾਂ, ਉਹ ਰੈਲੀ ਕਰਤੀ ਬਾਈਆਂ ਨੇ। ਹੋਰ ਕੀ ਹਾਲ ਚਾਲ ਆ ਬਾਈ ਜੀ?
ਬਹੁਤ ਵਧੀਆ ਬਾਈ ਜੀ।
ਤੇ ਆਪਣਾ ਨਾਮ ਕੀ ਹੈ ਜੀ?
ਇਹ ਜੀ ਵਰਕਸ਼ਾਪ ਪੈਂਦੀ ਹੈ ਆਪਣੀ ਫਤਿਹਾਬਾਦ, ਜਦੋਂ ਆਪਾਂ ਹਾਈਵੇ ਤੋਂ ਅੰਦਰ ਸ਼ਹਿਰ ਵੱਲ ਟਰਨ ਕਰਦੇ ਹਾਂ ਤੇ ਇਹ ਪੈਂਦਾ ਪੰਜ ਏਕੜ ਮੈਰਿਜ ਪਲੇਸ ਫਾਰਮ।
ਹਾਂਜੀ। ਠੀਕ ਹੈ ਜੀ।
ਪੰਜ ਏਕੜ ਦੇ ਬਿਲਕੁਲ ਨਾਲ ਹੀ ਤੁਸੀਂ ਆ ਕੇ ਪੁੱਛੋ ਕਿਸੇ ਨੂੰ ਵੀ ਮੋਹਨ ਸਿੰਘ ਉਸਤਾਦ ਜੀ, ਮੋਹਨ ਸਿੰਘ ਮਕੈਨਿਕ।
ਦੀ ਸ਼ਾਪ ਕੇ। ਠੀਕ ਹੈ ਜੀ। ਤੇ ਜੇ ਗੱਲ ਕਰੀਏ ਬਈ ਆਪਾਂ ਪਹਿਲਾਂ ਇਹ ਗੱਡੀ 'ਚ ਜਿਹੜਾ ਵੀ ਸਟੀਅਰਿੰਗ ਆਉਂਦਾ ਨਾ, ਉਹਨੂੰ ਤੁਸੀਂ ਛੱਡ ਦਿਓ, ਹੁਣ ਤੁਸੀਂ ਲਾ ਰਹੇ ਜੀ ਆ ਸਟੀਅਰਿੰਗ ਲਾ ਕੇ ਦੇ ਰਹੇ, ਇਹਦੇ ਨਾਲ ਕੀ ਹੁੰਦਾ ਕਟਾਈ?
ਹਾਂ, ਇੱਕ ਇਹਦੇ ਨਾਲ ਸਾਨੂੰ ਦੋ ਬੈਨੀਫਿਟ ਹੈਗੇ ਨੇ।
ਠੀਕ, ਹਾਂਜੀ
ਪਹਿਲਾਂ ਜਿਹੜੇ ਸਟੀਅਰਿੰਗ ਇਹਦੇ ਕੰਪਨੀ ਫਿਟਡ ਆਉਂਦੇ ਸੀਗੇ, ਕਿਉਂਕਿ ਇਹ ਬਹੁਤ ਪੁਰਾਣੀ ਗੱਡੀਆਂ ਨੇ, ਉਸ ਟਾਈਮ ਸਾਰਾ ਮਕੈਨੀਕਲ ਸਿਸਟਮ ਹੁੰਦਾ ਸੀਗਾ ਵੀ ਗੋਲੀਆਂ ਗਾਲੀਆਂ ਵਾਲਾ ਤੇ ਸ਼ਾਫਟਾਂ ਸ਼ੂਫਟਾਂ ਬਹੁਤ ਔਖੀ ਹੁੰਦੀ ਸੀਗੀ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਉਹ ਹੁਣ ਆਪਾਂ ਸਾਰਾ ਕੰਮ ਕੱਢਤਾ।
ਅੱਛਾ ਜੀ।
ਠੀਕ ਹੈ, ਫਾਲਤੂ ਜਿਹੜੇ ਐਂਡ ਸੀਗੇ ਉਹ ਉਹ ਸਭ ਕੱਢਤੇ ਆਪਾਂ।
ਠੀਕ ਹੈ ਜੀ।
ਹੁਣ ਆਪਾਂ ਇਹਨੂੰ ਗੱਡੀ ਨੂੰ ਕੀਤਾ ਹੈ ਸੈਮੀ ਪਾਵਰ।
ਸੈਮੀ ਪਾਵਰ ਕਰਤਾ ਇਹਨੂੰ।
ਪਾਵਰ ਤਾਂ ਨਹੀਂ ਕੀਤਾ, ਜੇ ਤੁਸੀਂ ਪਾਵਰ ਕਰਦੇ ਹੋ ਤਾਂ ਕੰਪਲਿਕੇਸ਼ਨ ਆਉਂਦੀ ਨੇ। ਉਹਦੇ ਲਈ ਤੁਹਾਨੂੰ ਇੱਕ ਪੰਪ ਲਾਣਾ ਪੈਂਦਾ ਹੈ ਜੇ ਤੁਸੀਂ ਪਾਵਰ ਕਰਦੇ ਹੋ, ਪੰਪ ਨੂੰ ਸਪਲਾਈ ਦੇਣੀ ਪੈਂਦੀ ਹੈ।
ਅੱਛਾ ਜੀ। ਠੀਕ ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ, ਜੇ ਤੁਸੀਂ ਇਲੈਕਟ੍ਰਿਕ ਕਰਦੇ ਹੋ ਤਾਂ ਇਲੈਕਟ੍ਰਿਕ ਕਰਨ ਲਈ ਵੀ ਤੁਹਾਨੂੰ ਇਲੈਕਟ੍ਰਿਕ ਮੋਟਰ ਲਾਣੀ ਪੈਂਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਇਹ ਹੁਣ ਅਸੀਂ ਉਹ ਸਾਰੀ ਕੰਪਲਿਕੇਸ਼ਨ ਨਾ ਹੋਣ ਕਰਕੇ ਅਸੀਂ ਸੋਚਿਆ ਵੀ ਅਸੀਂ ਸਟੀਅਰਿੰਗ ਵਧੀਆ ਵੀ ਹੋ ਜੇ, ਸਮੂਥ ਹੋ ਜੇ ਤੇ ਇਹ ਬਾਹਲੀ ਕਟਿੰਗ ਫਟਿੰਗ ਨਾ ਕਰਨੀ ਪੈਣ।
ਹੂੰ ਹੂੰ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ, ਰੈਲਾ ਹੋ ਗਿਆ ਹਨਾ ਹੁਣ ਹੱਥ ਦੇ ਹੱਥ ਨਾਲ ਘੁੰਮਦਾ ਪਿਆ ਹਨਾ।
ਇਹ ਸਟੀਅਰਿੰਗ ਹੁਣ ਬਹੁਤ ਰੈਲਾ ਹੋ ਗਿਆ। ਹਾਂ, ਇਹ ਤੁਸੀਂ ਉਂਗਲ ਨਾਲ ਘੁਮਾ ਸਕਦੇ ਹੋ।
ਠੀਕ ਹੈ ਜੀ, ਉਂਗਲ ਨਾਲ ਘੁਮਾ ਸਕਦੇ ਹਾਂ, ਪਾਵਰ ਵਾਂਗੂ ਹੀ ਹੋ ਗਿਆ ਮੰਨ ਕੇ ਚੱਲੋ, ਸੈਮੀ ਪਾਵਰ ਕਹਿ ਦਿੰਦੇ ਆ, ਖਰਚਾ ਵੀ ਘੱਟ ਹੋਏਗਾ ਪਾਵਰ ਨਾਲੋਂ।
ਠੀਕ ਹੈ, ਇਹ ਸੈਮੀ ਪਾਵਰ ਕਹਿੰਦੇ ਇਹਨੂੰ। ਹਾਂ, ਖਰਚਾ ਘੱਟ ਹੁੰਦਾ ਹੈ, ਅਲਟਰੇਸ਼ਨ ਬਾਹਲੀ ਨਹੀਂ ਕਰਨੀ ਪੈਂਦੀ ਹੈ, ਪੂਰੀ ਰੈਕ ਪੈ ਪੈ ਜਾਂਦੀ ਹੈ।
ਹਾਂਜੀ। ਠੀਕ ਹੈ, ਰੈਕ ਪੈ ਜਾਂਦਾ ਅਗਲਾ ਹਨਾ।
ਇਹਦੇ ਨਾਲ ਕਟਾਈ ਵੀ ਵੱਧ ਵੱਧ ਗਈ ਬਾਹਲੀ। ਪਹਿਲਾਂ ਕਟਾਈ ਘੱਟ ਸੀਗੀ ਗੱਡੀ ਦੀ, ਹੁਣ ਕਟਾਈ ਪੂਰੀ ਇੱਥੇ ਪਟਿਆਂ ਦੇ ਅੜ ਜਾਂਦੀ ਹੈ ਗੱਡੀ।
ਅੱਛਾ, ਕਟਾਈ। ਠੀਕ ਹੈ। ਠੀਕ ਹੈ, ਪਟਿਆਂ ਦੇ ਅੜ ਜਾਂਦੀ ਜਾ ਕੇ।
ਉਹ ਅਸੀਂ ਐਡਜਸਟਮੈਂਟ ਕਰਕੇ ਵੀ ਕਰਨੀ ਪੈਂਦੀ ਵੀ ਤੁਸੀਂ ਪਟਾਂ ਦੇ ਅੜੇ ਨਾ, ਤੁਸੀਂ ਅੜਾ ਸਕਦੇ ਹੋ, ਇੰਨੀ ਕਰ ਸਕਦੇ ਹੋ।
ਹਾਂ ਹਾਂ, ਐਡਜਸਟਮੈਂਟ ਤੁਸੀਂ ਕਰਕੇ ਦਿੰਦੇ ਜੀ। ਹੁਣ ਆਹ ਗੱਡੀ ਆਪਣੇ ਕੋਲੇ ਹੋਣ ਲਈ ਆਈ ਹੋਈ ਹੈ ਨਾ ਜੀ ਆਲਰੇਡੀ, ਇਹ ਅਜੇ ਕਰਨੀ ਆ ਵੈਸੇ, ਇਹ ਇਹਦੀ ਕਰੜੀ ਹੋਏਗੀ ਕਟਾਈ ਹੈ ਨਾ।
ਹਾਂਜੀ ਹਾਂਜੀ,
ਆ ਕਰਤੀ ਕਿ ਦੇਖਿਆ ਜੀ, ਅੱਛਾ, ਕਰਤੀ।
ਨਾ ਇਹਦੀ ਕਰਤੀ ਆਪਾਂ, ਇਹ ਵੀ ਕਰਤੀ ਆਪਾਂ। ਹਾਂ, ਹਾਂ, ਇਹ ਐਸੇ ਹਾਲੇ ਤੱਕ ਹੁਣ ਤੁਸੀਂ ਇਹ ਦਿਖਾ ਸਕਦੇ ਹੋ ਡਿਫਰੈਂਸ਼ੀਏਸ਼ਨ। ਇਹ ਤੁਸੀਂ ਦੇਖੋ ਕਿੰਨੀ ਸ਼ਾਫਟਾਂ ਹੈਗੀਆਂ।
ਹਾਂਜੀ, ਹਾਂ ਹਾਂ, ਠੀਕ ਹੈ ਜੀ,
ਇਹ ਓਰੀਜਨਲ ਗੱਡੀ ਹੈਗੀ ਹੈ। ਇਹ 'ਚ ਇੱਕ ਮੇਨ ਸ਼ਾਫਟ ਆਉਂਦੀ ਹੈ ਸਟੀਅਰਿੰਗ ਤੋਂ, ਜਿਹੜੀ ਆਪਣੇ ਦੋਨੋਂ ਟਾਇਰ ਚੱਕਾਂ ਨੂੰ ਘੁਮਾ ਰਹੀ ਹੈ।
ਬਸ ਠੀਕ ਹੈ, ਠੀਕ ਹੈ,
ਇਹ ਇਸ ਚੀਜ਼ ਨੂੰ ਵੀ ਸਮੂਥ ਕਰ ਸਕਦੇ ਨੇ, ਠੀਕ।
ਠੀਕ ਹੈ। ਇਹ ਇਸ ਚੀਜ਼ ਦੇ ਵਿੱਚ ਵੀ ਹੱਲ ਕਰ ਦੇਣਗੇ ਮਿਸਤਰੀ।
ਇਹਦੇ ਵਿੱਚ ਇਹਨੂੰ ਵੀ ਹੱਲ ਕਰ ਦੇਣਗੇ ਇਹ।
ਠੀਕ ਹੈ।
ਜੇ ਤੁਸੀਂ ਇਹ ਮੇਨ ਓਰੀਜਨਲ ਸਿਸਟਮ ਰੱਖਣਾ ਹੈ, ਉਹਨੂੰ ਹੱਲ ਕਰ ਦੇਣਗੇ।
ਹੂੰ ਹੂੰ ਜਿਵੇਂ ਰੱਖਣਾ ਰੀਜਨਲ ਰੱਖਣਾ ਰੀਜਨਲ ਚ ਕਰ ਦੇਣਗੇ।
ਹਾਂ,
ਜੇ ਆਪਾਂ ਉਹ ਲਾਉਣਾ ਜਿਹੜਾ ਹਨਾ ਸੈਮੀ ਪਾਵਰ ਜਿਹੜਾ ਲਾਇਆ, ਉਹ ਵੀ ਲੱਗ ਜੇਗਾ।
ਹੂੰ ਹੂੰ ਹੂੰ
ਉਹ ਤਾਂ ਮੈਂ ਕਹਿੰਦਾ ਯਾਰ ਪਾਵਰ ਪਾਵਰ ਵਾਲਾ ਸਵਾਦ ਹੋ ਗਿਆ ਪੂਰਾ ਹੀ ਵੀ।
ਹਾਂ ਹਾਂ ਹਾਂ।
ਖਰਚਾ ਘੱਟ, ਖਰਚਾ ਕਿੰਨਾ ਕੁ ਲੱਗ ਜਾਂਦਾ ਇਹਦੇ ਤੇ?
ਇਹਦੇ ਬਈ ਮੋਟਾ ਮੋਟਾ ਦਸ ਤੋਂ ਬਾਰਾਂ ਹਜ਼ਾਰ ਲੈ ਕੇ ਚੱਲੋ।
ਦਸ ਤੋਂ ਬਾਰਾਂ ਹਜ਼ਾਰ ਗਿਣ ਕੇ ਚੱਲੀਏ।
ਇਹ 'ਚ ਮਕੈਨਿਕ ਦੀ ਲੇਬਰ ਵੀ ਆ ਗਈ, ਇਹ ਰੈਕ ਵੀ ਆ ਗਈ, ਸਾਰੀ ਫਿਟਿੰਗ ਵੀ ਆ ਗਈ, ਮਤਲਬ ਬਾਰਾਂ ਹਜ਼ਾਰ ਮੰਨ ਕੇ ਚੱਲੋ ਬਾਰਾਂ।
ਰੈਕ ਸਾਰਾ ਕੁਝ ਆ ਗਿਆ, ਸਾਰੀ ਫਿਟਿੰਗ ਤੁਸੀਂ ਮੰਨ ਕੇ ਚੱਲੀਏ ਆਪਾਂ। ਤੇ ਨੰਬਰ ਕੀ ਆ ਆਪਣਾ? ਇੱਕ ਮੋਬਾਈਲ ਨੰਬਰ ਦੱਸ ਦਿਓ ਜੀ ਜੇ ਕਿਸੇ ਨੇ।
ਆਪਣਾ ਐਡਰੈਸ ਤੁਹਾਨੂੰ ਦੱਸਤਾ ਪਹਿਲਾਂ ਹੀ।
ਹਾਂਜੀ
ਮੋਬਾਈਲ ਨੰਬਰ ਹੈਗਾ ਜੀ ਅਠਾਨਵੇਂ ਨੌ ਸੌ ਬਾਹਠ ਚੁਤਾਲੀ ਚਾਰ ਸੌ ਸੱਠ।
ਹਾਂਜੀ, ਠੀਕ ਹੈ ਜੀ। ਦੁਬਾਰਾ ਫਿਰ ਦੱਸ ਦਿਓ ਜੀ।
ਨੰਬਰ ਹੈਗਾ ਬਾਈ ਅਠਾਨਵੇਂ ਨੌ ਸੌ ਬਾਹਠ ਚੁਤਾਲੀ ਚਾਰ ਸੌ ਸੱਠ।
ਆਹ ਦੇਖੋ ਜੀ, ਠੀਕ ਹੈ ਜੀ। ਆਹ ਦੇਖੋ, ਹੱਥ ਨਾਲ ਘੁੰਮੀ ਜਾਂਦੀ, ਠੀਕ ਹੈ। ਤੇ ਇਹ ਫੀਚਰ ਆ ਜਿਹੜਾ ਪਾਇਆ ਮਿਸਤਰੀਆਂ ਨੇ ਆਪਣੇ ਨੇ। ਤੇ ਆ ਦੇਖੋ, ਹੱਥ ਨਾਲ ਘੁੰਮੀ ਜਾਂਦੀ, ਨਹੀਂ ਤਾਂ ਖੜੀ ਗੱਡੀ ਤੇ ਘੁੰਮਦੀ ਨਹੀਂ ਹਨਾ।
ਨਾ ਨਾ, ਪਹਿਲਾਂ ਨਹੀਂ ਘੁੰਮਦੀ ਸੀਗੀ।
ਹਾਂਜੀ, ਤੇ ਹੁਣ ਇਹ ਘੁੰਮਣ ਲੱਗ ਗਈ। ਤੇ ਵੀਡੀਓ ਨੂੰ ਸ਼ੇਅਰ ਕਰਿਆ ਜੇ ਕਿਸੇ ਵੀਰ ਭਰਾ ਨੇ ਕਰਾਉਣੀ ਆ ਤਾਂ ਨੰਬਰ ਜਿਹੜਾ ਸਕਰੀਨ ਤੇ ਚਾਲੂ, ਜੇ ਵੱਧ ਜਾਣਕਾਰੀ ਲੈਣੀ ਤਾਂ ਵੀ ਨੰਬਰ ਸਕਰੀਨ ਦੇ ਉੱਤੇ ਚਾਲੂ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ। ਧੰਨਵਾਦ, ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ।